ਸੋਧਤ ਸੋਧਤ ਸੀਝਿਆ। ਤਿੰਨ ਵਾਰ ਸੋਧਤ ਹੈ। ਜਦ ਤਿੰਨ ਵਾਰ ਸੋਧ ਲਿਆ, ਤਾਂ ਕੋਈ ਥੋੜ੍ਹੀ ਜਿਹੀ ਸਮਝ ਆਉਣ ਲੱਗੀ। ਗੁਰਬਾਣੀ ਦੀ ਸਮਝ ਤਾਂ ਆਉਣ ਲੱਗਦੀ ਹੈ, ਪਹਿਲਾਂ ਤਿੰਨ ਵਾਰ ਆਪਣੇ ਗਿਆਨ ਨੂੰ ਸੋਧ ਲੈਂਦਾ ਹੈ।
ਠੀਕ ਹੈ। ਮੈਂ ਕਿਹਾ ਡਰ ਰਾਖੈ
ਇੱਥੇ ਆਪਣੇ ਨੂੰ ਸੋਧਿਆ ਕੋਈ ਨਹੀਂ, ਗੁਰਬਾਣੀ ਦੇ ਅਰਥ ਕਰਨੇ ਸ਼ੁਰੂ ਕਰਤੇ ਵਿਦਵਾਨਾਂ ਨੇ। ਆਪਣੇ ਅਸ਼ੁੱਧ ਗਿਆਨ ਨਾਲ ਗੁਰਬਾਣੀ ਅਰਥਾਤੀ। ਜਦ ਕਿ ਗੁਰਬਾਣੀ ਦੇ ਨਾਲ ਆਪਣਾ ਗਿਆਨ ਸ਼ੁੱਧ ਕਰਨਾ ਸੀ ਕਿ ਅਸੀਂ ਕੀ ਗਲਤੀ ਕਰਦੇ ਹਾਂ, ਕਿੱਥੋਂ ਗਲਤੀ ਕੀਤੀ ਹੋਈ ਸਾਡੀ, ਕੀ ਗਲਤ ਪੜ੍ਹ ਲਿਆ, ਕੀ ਗਲਤ ਸੁਣ ਲਿਆ ਸੰਸਾਰ 'ਚ ਅਸੀਂ, ਕਿਉਂ ਨਹੀਂ ਸਾਡੀ ਸਮਝ 'ਚ ਆ ਰਿਹਾ। ਇਹ ਗੁਰਬਾਣੀ ਨਾਲ ਆਪਣਾ ਸ਼ੁੱਧ ਕਰਨਾ ਸੀ। ਗੁਰਬਾਣੀ ਤਾਂ ਕਸਵੱਟੀ ਹੈ, ਬਾਰ-ਬਾਰ ਕਸਵੱਟੀ ਤੇ ਲਾਉਣਾ ਸੀ ਮਨ ਨੂੰ ਕੁੱਟ ਕੇ। ਕੂਟਣਾ ਹੈ ਤੋ ਮਨ ਕੋ ਕੂਟੈ। ਕਿਉਂ ਵੀ ਕੁੱਟੇ ਕਾਹਤੇ ਮਨ ਨੂੰ? ਮਨ ਲੋਹਾ ਹੈ, ਇਹਨੂੰ ਜੰਗ ਲੱਗੀ ਹੋਈ ਹੈ, ਜੰਗਾਲਿਆ ਹੋਇਆ। ਕੁੱਟ ਕੇ ਲੋਹਾ ਠੀਕ ਹੋ ਜਾਂਦਾ ਜੰਗ ਵਾਲਾ। ਜੰਗ ਵਾਲੇ ਸਰੀਏ ਨੂੰ ਤੁਸੀਂ ਕਿਸੇ ਚੀਜ਼ ਨੂੰ ਕੁੱਟੀ ਜਾਓ, ਕੁੱਟੀ ਜਾਓ, ਨਵਾਂ ਬਣ ਜਾਂਦਾ। ਜੰਗ ਸਾਰੀ ਲਹਿ ਜਾਂਦੀ ਹੈ। ਕੁੱਟ ਕੇ ਹੀ ਠੀਕ ਹੋ ਜਾਂਦਾ ਲੋਹਾ, ਸਾਰੀ ਜੰਗ ਝੜ ਜਾਂਦੀ। ਕੁੱਟਦਿਆਂ ਗਰਮ ਹੋ ਜਾਂਦਾ, ਕੁੱਟਦੇ ਕੁੱਟਦੇ ਹੀ ਗਰਮ ਹੋ ਜਾਂਦਾ ਲੋਹਾ। ਕੁੱਟੀ ਜਾਓ, ਲੋਹਾ ਗਰਮ ਹੋਈ ਜਾਂਦਾ। ਭੱਠੀ 'ਚ ਪਾਉਣ ਦੀ ਲੋੜ ਨਹੀਂ, ਆਪੇ ਸ਼ੁੱਧ ਹੋ ਜਾਂਦਾ। ਕੂਟਣਾ ਹੈ ਤਾਂ ਮਨ ਕੋ ਕੂਟੈ, ਲੋਹੇ ਨੂੰ ਕੁੱਟੀ ਦਾ ਹੁੰਦਾ ਸ਼ੁੱਧ ਕਰਨ ਵਾਸਤੇ। ਮਨ ਕੋ ਕੂਟੈ ਤਾਂ ਜਮ ਤੇ ਛੂਟੈ। ਜਮ ਕੀ ਹੈ? ਜਮ ਜੰਗਾਲ ਹੈ। ਜਿਹੜਾ ਜੰਗਾਲ ਹੈ, ਉਹੀ ਜਮ ਹੈ ਇਹਦੇ ਵਾਸਤੇ, ਲੋਹੇ ਵਾਸਤੇ। ਖਾ ਗਿਆ ਉਹਨੂੰ ਲੋਹੇ ਨੂੰ ਸਾਰੇ ਨੂੰ।
ਜੰਗਾਲ
ਜੰਗਾਲ ਹੀ ਜਮ ਹੈ, ਜੰਗਾਲ ਖਾਈ ਜਾਂਦਾ ਲੋਹੇ ਨੂੰ। ਇਹ ਫਿਰ ਭਰਮ ਜਿਹੜਾ ਸਾਡੇ ਗਿਆਨ ਨੂੰ ਖਾਈ ਜਾਂਦਾ, ਭਰਮ ਗਿਆਨ ਨੂੰ ਖਾਈ ਜਾਂਦਾ, ਰੋਸ਼ਨੀ ਨੂੰ ਖਾਈ ਜਾਂਦਾ, ਜੰਗਾਲ ਲੋਹੇ ਨੂੰ ਖਾਈ ਜਾਂਦਾ। ਕੁੱਟ ਕੁੱਟ ਮਨ ਕਸਵੱਟੀ ਲਾਵੈ। ਮਨ ਨੂੰ ਕੁੱਟੀ ਜਾਵੇ, ਕੁੱਟੀ ਜਾਵੇ, ਕਸਵੱਟੀ ਤੇ ਲਾਈ ਜਾਵੇ। ਕਸਵੱਟੀ ਸਾਡੇ ਕੋਲ ਗੁਰਬਾਣੀ। ਇਹ ਗੁਰਬਾਣੀ ਦੀਆਂ ਚੋਟਾਂ ਪੈਣ ਮਨ ਦੇ ਉੱਤੇ। ਪਰ ਮਨ ਤੇ ਤਾਂ ਚੋਟ ਅਸੀਂ ਪੈਣ ਹੀ ਨਹੀਂ ਦਿੰਦੇ। ਗੁਰਬਾਣੀ ਦੀ ਚੋਟ ਨਹੀਂ ਪੈਣ ਦਿੰਦੇ। ਜਿਹੜਾ ਨਹੀਂ ਚੋਟ ਪੈਣ ਦਿੰਦਾ, ਮਨ ਸ਼ੁੱਧ ਨਹੀਂ ਹੁੰਦਾ। ਕੁੱਟ ਕੁੱਟ ਮਨ ਕਸਵੱਟੀ ਲਾਵੈ, ਐਸਾ ਕੂਟਣ ਮੁਕਤ ਥਹੁ ਪਾਵੈ। ਅਜੋ ਨਾਮ ਫੇਰ ਨਹੀਂ ਮਿਲਦਾ, ਮੁਕਤੀ ਦਾ ਥਹੁ ਹੀ ਹੁੰਦਾ। ਮੁਕਤੀ ਦਾ ਗਿਆਨ ਹੀ ਹੁੰਦਾ ਇੰਨਾ ਕੁਝ ਕਰਨ ਨਾਲ ਵੀ। ਮੁਕਤੀ ਦਾ ਥਹੁ ਪਤਾ ਲੱਗਦਾ, ਮੁਕਤੀ ਹੁੰਦੀ ਕੀ ਹੈ। ਇਹਦੇ ਨਾਲ ਇੰਨਾ ਕੁਝ ਕਰਨ ਨਾਲ ਤਾਂ ਇੰਨਾ ਕੁਝ ਮਿਲਦਾ, ਨਾਮ ਅਜੋ ਫੇਰ ਨਹੀਂ ਮਿਲਦਾ, ਨਾਮ ਤਾਂ ਅਜੇ ਬਹੁਤ ਗਾਹਾਂ ਹੈਗਾ। ਇੰਨਾ ਵੀ ਨਹੀਂ ਅਸੀਂ ਤਾਂ ਕੀਤਾ ਕਿਸੇ ਨੇ। ਪਹਿਲੀ ਸਟੇਜ ਤਾਂ ਇਹ ਹੈ, ਇਹ ਪਹਿਲੀ ਸਟੇਜ ਹੈ ਜੀ। ਮੁਕਤ ਥਹੁ ਪਾਵੈ, ਮੁਕਤ ਦਾ ਥਹੁ ਹੀ ਨਹੀਂ ਕਿਸੇ ਨੂੰ ਹੈਗਾ। ਕੋਈ ਨਹੀਂ ਦੱਸ ਰਿਹਾ ਮੁਕਤੀ ਕਿਵੇਂ ਮਿਲਦੀ ਹੁੰਦੀ ਹੈ। ਮੁਕਤੀ ਜਾਣਦਾ ਨਹੀਂ, ਉਹ ਮੁਕਤ ਆਪ ਕਿਵੇਂ ਹੋ ਜਾਣਗੇ?
ਮੁਕਤ ਇਹ ਹੋਊਗਾ ਜਿਹਦਾ ਗੁਰ ਮੁਕਤ ਹੈ, ਸਤਿਗੁਰ ਮੁਕਤ ਹੈ, ਉਹ ਆਪ ਮੁਕਤ ਹੈ, ਉਹ ਕਰ ਸਕਦਾ।
ਆਪ ਮੁਕਤ ਮੁਕਤ
ਆਪ ਮੁਕਤ ਮੁਕਤ ਕਰੇ ਸੰਸਾਰ। ਸੰਸਾਰ ਨੂੰ ਮੁਕਤੀ ਉਹ ਦੇ ਸਕਦਾ ਹੈ, ਦੱਸ ਸਕਦਾ ਹੈ, ਦੇ ਨਹੀਂ ਸਕਦਾ, ਦੱਸ ਸਕਦਾ ਹੈ। ਜਿਹੜਾ ਆਪ ਮੁਕਤ ਹੈ, ਜਿਹਨੇ ਮੁਕਤੀ ਪ੍ਰਾਪਤ ਕੀਤੀ ਹੈ, ਜਿਹਨੂੰ ਮੁਕਤੀ ਦਾ ਥਹੁ ਹੈ। ਕਬੀਰ ਨੂੰ ਮੁਕਤੀ ਦਾ ਥਹੁ ਸੀ, ਦੱਸ ਦਿੱਤਾ। ਭਗਤਾਂ ਨੂੰ ਮੁਕਤੀ ਦਾ ਥਹੁ ਸੀ, ਦੱਸ ਦਿੱਤਾ। ਪਰ ਦੱਸ ਦਿੱਤਾ ਉਹਨਾਂ ਨੇ, ਮੁਕਤੀ ਦੇ ਨਹੀਂ ਸਕਦਾ। ਮੁਕਤੀ ਦੇਣ ਵਾਲਾ ਅੰਦਰ ਬੈਠਾ ਹੈ। ਮੁਕਤੀ ਦੇਣ ਵਾਲਾ ਸਾਡੇ ਨਾਲ ਹੈ। ਸਤਿਗੁਰ ਤੇ ਖਾਲੀ ਕੋਈ ਨਹੀਂ। ਮੇਰੇ ਪ੍ਰਭ ਮੇਲ ਮਿਲਾਏ।
ਡਰ ਰਾਖੈ ਗੁਰ ਆਪਣੇ।
ਹਾਂ, ਆਪਣੇ ਅੰਦਰ ਬੈਠਾ ਹੈ, ਉਹਦਾ ਡਰ ਹੈ ਨਹੀਂ।